ਹਾਂਜੀ ਸਰ।
ਪਟਵਾਰੀ ਕਿੱਥੇ ਆਪਣੇ? ਕਿੱਥੇ?
ਨਾਲੇ ਬੈਠੇ ਸੀ।
ਨਹੀਂ, ਕਿੱਥੇ ਕੈਂਪ ਕਿੱਥੇ ਲੱਗਾ? ਇੱਥੇ ਬੰਦਾ ਤਾਂ ਕੋਈ ਹੈ ਨਹੀਂ ਕੈਂਪ ਕਰਦਾ।
ਸਰ, ਇਸ ਕਮਰੇ 'ਚ ਹੀ ਕਰ ਰਹੇ ਸੀ ਮੈਂ।
ਕਿੱਥੇ?
ਇਹ ਨਾਲ ਇਸ ਕਮਰੇ 'ਚ।
ਨਹੀਂ ਨਹੀਂ, ਕਿੰਨੇ ਪਟਵਾਰੀ ਤੁਹਾਡੇ ਕੋਲ?
ਸਾਡੇ ਕੋਲ ਸਰ ਵੀਹ ਪਟਵਾਰੀ ਨੇ।
ਵੀਹ ਪਟਵਾਰੀ?
ਹਾਂਜੀ ਸਰ।
ਕਿੱਥੇ ਬੈਠੇ ਵੀਹ ਦੇ ਵੀਹ? ਸੱਦੋ, ਸੱਦੋ ਸਾਰੇ।
ਸਰ, ਬੜਾ ਪਟਵਾਰੀ।
ਵੀਹ ਦੇ ਵੀਹ ਬੁਲਾਓ। ਜਿੱਥੇ ਕੈਂਪ ਲਾਇਆ ਉੱਥੇ ਭਾਉ ਨਾ ਇਹਨਾਂ ਨੂੰ। ਲੋਕ ਕਿੱਥੇ ਆ ਰਹੇ ਹੈਂ?
ਇਹ ਬੈਠੇ, ਪ੍ਰੈਸ ਵਾਲੇ ਬੈਠੇ ਸੀ, ਫਿਰ ਉੱਧਰ ਹੋ ਗਏ।
ਹਾਂ, ਨਹੀਂ ਨਹੀਂ, ਪਬਲਿਕ ਕਿੱਥੇ ਆ ਰਹੀ? ਇੱਥੇ ਆ ਰਹੀ, ਕਿੱਥੇ ਆ?
ਪਬਲਿਕ ਬਾਹਰ ਬੈਠੀ ਸਰ।
ਹਾਂ।
ਹਾਂਜੀ ਸਰ।
ਅੱਛਾ, ਗਰਦੌਰ ਕਿੰਨੇ ਤੁਹਾਡੇ ਕੋਲ?
ਤਿੰਨ ਸਰ ਕਰੋ ਸਾਡੇ ਕੋਲ ਸਰ, ਬੁਲਾਓ ਤਿੰਨੇ ਤਿੰਨੇ ਕਰੋ।
ਇੱਕ ਮਿੰਟ ਲੰਘ ਲੈਣ ਬੁਲਾ ਦਿੰਦੇ।
ਕਰੋ ਤਿੰਨੇ।
ਆਓ ਜੀ ਅੱਗੇ।
ਅਮਨ, ਪਟਵਾਰੀ ਬੁਲਾ ਲਿਓ ਸਾਰੇ।
ਪਟਵਾਰੀ ਤੇ ਗਰਦੌਰ ਆ ਜਾਓ ਅੱਗੇ ਪਹਿਲੋਂ।
ਸਰ ਜੀ, ਆਪਣਾ ਰਿਕਾਰਡ ਲਿਆਓ, ਰਿਕਾਰਡ ਲਿਆਓ। ਕਿੱਥੇ ਅੱਜ ਦੇ ਇੰਤਕਾਲ? ਰਿਕਾਰਡ ਲਿਆਓ, ਕਿੱਥੇ ਆਪ- ਆਪਣੇ ਕਿੱਥੇ ਕਿੰਨੇ ਇੰਤਕਾਲ ਆ, ਕਿੱਥੇ? ਹਾਂ।
ਆ ਜਾਓ ਯਾਰ, ਇੱਧਰ ਆ ਜਾਓ।
ਘੁੰਮੋ ਘੁੰਮੋ ਘੁੰਮੋ।
ਉਹ ਯਾਰ, ਉੱਧਰ ਘੁੰਮੋ, ਉੱਧਰ ਲੰਘ ਲੈਣ ਦੋ।
ਨਹੀਂ ਨਹੀਂ, ਆਓ। ਨਹੀਂ ਨਹੀਂ ਸਰ, ਮੈਨੂੰ ਰਿਕਾਰਡ ਦਿਖਾਓ, ਕਿੰਨੇ ਇੰਤਕਾਲ ਕੀਤੇ। ਬਹਿਣਾ ਨਹੀਂ ਜੀ, ਮੈਂ ਬਹਿਣ ਨਹੀਂ ਆਇਆ, ਬਹਿਣ ਦਾ ਕੰਮ ਨਹੀਂ ਆਪਣਾ।
ਉਹ ਇੰਤਕਾਲ ਆ ਗਿਆ।
ਪਬਲਿਕ ਨੂੰ ਆ ਦੋ ਸਾਰੇ, ਪੱਲੀ ਸਾਈਡ ਤੇ।
ਲਿਆਓ ਇੰਤਕਾਲ।
ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੁਣ ਆ ਗਿਆ।
ਕੀ ਸ਼ੁਭ ਨਾਮ ਤੁਹਾਡਾ? ਅਮਰ ਜੀ। ਤੁਹਾਡਾ ਨਾਮ ਹੈ ਅਮਰ ਜੀ। ਤੁਹਾਡਾ ਕੰਮ ਬਹੁਤ ਢਿੱਲਾ ਨਾ, ਤੁਹਾਡਾ ਪਟਵਾਰੀ ਇੱਥੇ ਕੋਈ, ਨਾ ਤੁਹਾਡਾ ਰਿਕਾਰਡ ਹੈ। ਕਿੱਥੇ? ਦਿਖਾਓ।
ਸਰ, ਅਸੀਂ ਨਾਲੇ ਐਪਲੀਕੇਸ਼ਨ ਲੈ ਲਈ ਹੈ ਸਰ, ਇੱਕੋ ਐਪਲੀਕੇਸ਼ਨ ਆਈ ਮੇਰੇ ਸਰਕਲ ਕੁਮਟਾਲਾ ਅਰਬਨ ਦੀ।
ਸਰ ਜੀ, ਮੈਨੂੰ ਰਿਕਾਰਡ ਚਾਹੀਦਾ ਮੋਤੀ ਵਾਲੇ।
ਮੈਂ ਸਰ ਹੁਣੇ ਦਿਖਾਉਂਦਾ।
ਹਾਂ, ਰਿਕਾਰਡ ਲਿਆਓ ਬਸ। ਹਾਂ।
ਠੀਕ ਹੈ ਭਾਜੀ, ਠੀਕ ਹੈ, ਆ ਲਾਂਗੇ। ਮੈਂ ਤੁਹਾਨੂੰ ਇਸੇ ਨੰਬਰ ਤੇ ਕਰ
ਰਿਕਾਰਡ ਰਿਕਾਰਡ ਦਿਓ। ਤੁਸੀਂ ਕੋਈ ਸੈੱਟ ਨਹੀਂ ਕੀਤਾ ਆਪਣਾ। ਮੈਂ ਇਨਾਰਾ ਦਾ ਸਹੀ ਕਰਕੇ ਐਡਾ ਵਧੀਆ ਉਹਨਾਂ ਨੇ ਸੈੱਟ ਕੀਤਾ, ਐਡਾ ਵਧੀਆ ਬੰਦੇ ਪਾਏ ਨੇ। ਸਰਦਾਰ ਅਮਰਜੀਤ ਸਿੰਘ ਜੀ, ਕੰਮ ਕਰਨ ਦਾ ਤੁਸੀਂ ਤਰੀਕਾ ਸਿੱਖੋ ਨਾ। ਪਬਲਿਕ ਕਿੱਥੇ ਆਊ?
ਪਬਲਿਕ ਸਰ ਬਾਹਰ ਸੀ ਕੋਈ, ਬਾਕੀ ਐਪਲੀਕੇਸ਼ਨ ਦੇਗੀ। ਐਪਲੀਕੇਸ਼ਨ ਦਿਓ ਸਾਨੂੰ।
ਹੂੰ, ਕਿੱਥੇ?
ਯਾਰ, ਮਾਈਕ ਮਾਈਕ ਜਿਹੜਾ ਦਿਖਾ ਦਿੰਦੇ।
ਜਿਹੜੇ ਜਿਹੜੇ ਇੰਤਕਾਲ ਕੀਤੇ ਆ, ਦਰਜ ਕੀਤੇ, ਉਹ ਵੀ ਲਿਆਓ ਰਿਕਾਰਡ, ਉਹ ਵੀ ਲਿਆਓ, ਰਿਕਾਰਡ ਲਿਆਓ ਮੇਰੇ ਅੱਗੇ।
ਕਰ ਰਹੇ ਨੇ, ਕਿਉਂਕਿ ਲਗਾਤਾਰ ਪੈਂਡੈਂਸੀ ਦੇ ਵਿੱਚ ਇੰਤਕਾਲਾਂ ਰਜਿਸਟਰੀ ਕਰਾਉਣੀ ਸੌਖੀ ਹੈ, ਪਰ ਇੰਤਕਾਲ ਚੜਾਉਣੇ ਬਹੁਤ ਜ਼ਿਆਦਾ ਔਖੇ ਨੇ। ਇਸ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਵੱਲੋਂ ਇੱਕ ਵੱਡਾ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇੱਕ ਤਿੰਨ ਚਾਰ ਪੰਜਾਬ ਭਰ ਦੇ ਤਹਿਸੀਲਾਂ ਵਿੱਚ ਵਿਸ਼ੇਸ਼ ਕੈਂਪ ਲਗਾਏ ਗਏ।
ਤਹਿਸੀਲਦਾਰ ਦੀ ਭਾਜੜਾਂ ਪਈਆਂ ਹੋਈਆਂ ਨੇ, ਮੰਤਰੀ ਸਾਹਿਬ ਪਹੁੰਚੇ ਹੋਏ ਨੇ।
ਮੁਖਤਾਰ, ਇਹ- ਇੱਕ ਇੱਕ ਨੰਬਰ ਹੈ ਤਹਿਸੀਲ ਕਿ ਦੋ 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 ਨੰਬਰ ਦੋ ਨੰਬਰ ਲੈ ਅਮਰਜੀਤ ਸਿੰਘ ਤਹਿਸੀਲਦਾਰ ਲੈ ਦੋ ਨੰਬਰ।
ਦੋ ਨੰਬਰ ਸਰ, ਦੋ ਨੰਬਰ। ਆ ਗਿਆ।
ਭਾਜੀ, ਫੋਨ ਪਿੱਛੇ
ਇਹ ਇਹ ਅੱਜ ਤੁਸੀਂ ਮਨਜ਼ੂਰ ਕੀਤੇ
ਹਾਂਜੀ ਸਰ, ਦੋ ਸੌ ਤੋਂ ਉੱਪਰ ਮੈਨੂੰ ਕਰਤਾ ਸਰ।
ਤਹਿਸੀਲ ਟੂ।
ਮੇਰੀ ਫਾਈਲ ਹੈ ਉੱਪਰ, ਟੇਬਲ ਤੇ ਪਈ ਫਾਈਲ, ਟੇਬਲ ਦੇ ਉੱਪਰ ਫਾਈਲ, ਟੇਬਲ ਤੇ।
ਉੱਪਰ ਕਰ ਫੋਨ।
ਇਹ ਫਤਿਹਪੁਰ ਦੀ ਹੈ।
ਇਹ ਜਿਹੜਾ ਅੱਜ ਵਾਲੀ ਕੀਤੀ ਲਿਸਟ ਬਣਾਈ ਜਿਹੜੀ ਅੱਜ ਵਾਲੇ।
ਇਹ ਕਿੰਨੇ ਤਰੀਕ ਹੈ? ਇੱਕ ਇੱਥੇ ਵੀ ਛੇ।
ਛੇ। ਹਾਂਜੀ ਸਰ।
ਕਿੰਨੇ ਹੋਏ ਟੋਟਲ ਹੁਣ ਤੱਕ?
ਲਿਸਟ ਬਣ ਰਹੀ, ਕੁਛ ਬਣ ਰਹੀ ਸਰ, ਇਹ ਕੋਈ ਦੋ ਸੌ ਤੋਂ ਉੱਪਰ।
ਯਾਰ ਇਹ ਤੇ ਤੁਹਾਡੀ ਟਿੱਪ ਤੇ ਹੋਣੀ ਚਾਹੀਦੀ। ਲਿਸਟ ਕਾਹਦੀ ਬਣਾਈ? ਟਿੱਪ ਤੇ ਕੀਤਾ ਨਹੀਂ ਪਟਵਾਰੀਆਂ ਨੇ। ਇਹ ਤਾਂ ਦੋ ਇੱਕ ਮਿੰਟ ਦਾ ਕੰਮ ਹੈ। ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਕਿੰਨੇ ਆਏ ਸਵੇਰ ਦੇ, ਕਿੰਨੇ ਸ਼ਾਮ ਤੱਕ ਆਉਣਗੇ।
ਲਿਸਟ ਲੈ ਜਿਹੜੀ ਨਹੀਂ ਉਹਦੇ ਕੋਲ ਹੈ, ਇਸ ਉਹਦੇ ਕੋਲ ਜਿਹੜਾ ਅੱਜ ਇੰਤਕਾਲ ਕੀਤੇ ਹੈ, ਇਸ ਉਹਦੇ ਕੋਲ ਜਿਹੜੇ ਅੱਜ ਇੰਤਕਾਲ ਕੀਤੇ ਲਿਸਟ ਲੈ ਕੇ ਆਓ ਇਹ ਲਿਸਟ।
ਗਰਦੌਰ ਕਿੰਨੇ ਤੁਹਾਡੇ ਕੋਲ?
ਕਿੰਨੇ ਸਰ?
ਤਿੰਨ। ਕੀ ਕੀ ਨਾਮ ਬਖਤਾਰ ਨਾਂ ਲਿਖੀ? ਕੀ ਕੀ ਨਾਂ ਗਰਦੌਰ ਦਾ?
ਹਰਿੰਦਰ ਸਿੰਘ, ਭੁਪਿੰਦਰ ਸਿੰਘ, ਰਜੇਸ਼ ਕੁਮਾਰ।
ਹਰਿੰਦਰ ਸਿੰਘ, ਹਰਿੰਦਰ ਸਿੰਘ, ਭੁਪਿੰਦਰ ਸਿੰਘ ਤੇ ਰਜੇਸ਼ ਕੁਮਾਰ ਹੈਗੇ ਤਿੰਨੇ ਇੱਥੇ?
ਹਾਂਜੀ ਸਰ।
ਹਾਂ, ਪਟਵਾਰੀ ਨਹੀਂ ਆਏ ਸਾਰੇ?
ਆਏ ਸਰ।
ਕਿੱਥੇ?
ਕਾਨੂੰਗੋ ਸਾਹਿਬ, ਤਿੰਨੇ ਕਾਨੂੰਗੋ ਆ ਜਾਓ।
ਤੁਸੀਂ ਇੱਥੇ, ਤੁਹਾਡੇ ਨਾਲ ਪਟਵਾਰੀ ਕਿੱਥੇ?
ਸਰ ਆਏ।
ਕਿੱਥੇ?
ਇਹ ਪਟਵਾਰੀ, ਇੱਕ ਪਟਵਾਰੀ, ਇੱਕ ਆਹ ਪਟਵਾਰੀ, ਇੱਕ ਆਹ ਪਟਵਾਰੀ ਖੜੀ ਆ, ਖੜੀ ਆ।
ਤੁਹਾਡੇ ਨਾਲ ਦੋ ਨੇ। ਕਿਹੜੇ? ਤਿੰਨ।
ਇਹਨਾਂ ਕੋਲ ਦੋ ਸਰਕਲ ਹੈ ਜੀ।
ਤੁਹਾਡੇ ਕਿੱਥੇ?
ਨਾਲ ਹੀ ਸਾਰੇ ਆਏ ਜੀ।
ਨਾਲ ਸਿਰ ਨਹੀਂ, ਮਤਲਬ ਦਿਖਾਓ ਮੈਨੂੰ।
ਆ ਸਰ, ਆ ਦੇਖੋ ਸਰ, ਮੈਂ ਕਰਾਇਆ ਇੰਤਕਾਲ।
ਇਹ ਨਹੀਂ ਮੈਂ ਪਟਵਾਰੀ ਕਹਿੰਦਾ ਜੀ, ਇਹ ਨਾ ਕਰੋ, ਮੈਨੂੰ ਪਟਵਾਰੀ ਦਿਖਾਓ ਕਿੱਥੇ ਤੁਹਾਡਾ।
ਬੁਲਾ ਲਓ ਅੱਗੇ।
ਪਟਵਾਰੀ ਬੁਲਾਓ ਆਪਣਾ,
ਇੱਥੇ ਹੀ ਬਾਹਰ ਹੀ ਖੜੀ।
ਉਹਨਾਂ ਅੰਦਰ ਵਿਖਾਓ ਪਟਵਾਰੀ। ਤੁਹਾਡਾ ਸਿਸਟਮ ਨਹੀਂ ਠੀਕ ਕੀਤਾ ਤੁਸੀਂ ਇੱਥੇ ਤੇ ਲਾਓ ਨਾ ਪੂਰਾ ਟੇਬਲ ਲਾਓ ਇੱਥੇ ਯਾਰ।
ਬਾਹਰ ਤੋਂ ਆਏ ਅੰਦਰ ਲਵਾ ਦਿੰਦੇ ਸਰ।
ਸਾਡਾ ਕੈਂਪ ਲੱਗੇ ਅੱਜ ਮੋਤੀ ਵਾਲਾ ਕੈਂਪ ਨਹੀਂ ਕਦੀ ਲਾਈ ਜ਼ਿੰਦਗੀ 'ਚ।
ਠੀਕ ਸਰ। ਨਹੀਂ ਲਾਈ ਸਰ।
ਹਾਂ, ਤੇ ਕੈਂਪ ਦੇ ਅਰਥ ਅਰਥ ਸਮਝੋ ਨਾ, ਇੱਥੇ ਪਟਵਾਰੀ ਪਾਓ, ਗਰਦੌਰ ਬਣਾਓ, ਇੱਥੇ ਰਿਕਾਰਡ ਗਾੜੀ ਰੱਖੋ ਟੋਟਲ। ਫਿਰ ਇਹਨਾਂ ਲੋਕਾਂ ਨੂੰ ਸਹੂਲਤ ਤਾਂ ਹੀ ਹੋਣਾ, ਲੋਕਾਂ ਨੂੰ ਪਤਾ ਲੱਗੇਗਾ ਕਿ ਸਾਡਾ ਪਟਵਾਰੀ ਬੈਠਾ ਜੀ, ਆਹ ਸਾਡਾ ਗਰਦੌਰ ਬੈਠਾ, ਆਹ ਸਾਡਾ ਤਹਿਸੀਲਦਾਰ ਬੈਠਾ।
ਬੈਠੀ ਸਰ।
ਨਾਇਬ ਹੈ ਆਪਣੇ ਕੋਲ ਕੋਈ?
ਹਾਂਜੀ ਸਰ।
ਕੌਣ ਹੈ ਨਾਇਬ?
ਅਜੇ
ਨਾਇਬ ਕੌਣ ਹੈ?
ਅਜੇ ਨਾ
ਸਰ, ਕਿੱਦਾਂ ਦੇਖਦੇ, ਕੋਈ ਹਾਜ਼ਰ ਹੀ ਨਹੀਂ ਹੈਗਾ ਇਸ ਜਗ੍ਹਾ ਦੇ ਉੱਤੇ ਅਸੀਂ
ਹਾਜ਼ਰ ਨਹੀਂ ਹੈਗਾ, ਤੁਸੀਂ
ਨਹੀਂ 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 ਨਹੀਂ
ਦੇਖਦੇ ਪਏ ਹਾਂ,
ਰਾਜ ਸੰਸੀ ਵੀ ਹੋ
ਨਹੀਂ ਨਹੀਂ ਕੋਈ ਨਹੀਂ। ਦੇਖੋ, ਉੱਥੇ ਬਹੁਤ ਵਧੀਆ।
ਕਿਉਂਕਿ ਪਹਿਲੇ ਤਿਆਰੀ ਹੋਣੀ ਚਾਹੀਦੀ, ਜਿਸ ਤਰ੍ਹਾਂ ਕੈਂਪ ਲਗਾਏ ਗਏ, ਸਰਕਾਰ ਵੱਲੋਂ ਖਾਸ ਉਪਰਾਲਾ ਕੀਤਾ ਗਿਆ, ਕੋਈ ਤਿਆਰੀ ਨਹੀਂ ਇੱਥੇ ਨਜ਼ਰ ਆ ਰਹੀ।
ਨਹੀਂ ਨਹੀਂ, ਮੈਂ ਮੈਂ ਦੇਖਿਆ ਕਿ ਸੁਣੋ ਸੁਣੋ, ਕਿੰਨੀਆਂ ਟੋਟਲ ਹੋ ਗਈਆਂ?
ਕੀ ਕਰਨੇ
ਸਰ, ਇਸ ਟਾਈਮ ਦੋ ਸੌ ਪੈਂਤੀ ਹੋ ਗਏ ਸਰ, ਇੱਕ ਸੌ ਪੈਂਤੀ ਸ਼ਿਕਾਰ ਦਾ ਫਤਿਹਪੁਰ ਦਸ, ਮੈਂ ਜ਼ਬਾਨੀ ਵੀ ਆਦੇ ਸਰ, ਮੈਂ ਲਿਸਟ ਵੀ ਬਣਾ ਰਿਹਾ ਸਰ ਨਾਲ ਜੀ।
ਹੂੰ
ਕਰ ਲਓ ਪਿੱਛੇ।
ਦੋ ਸੌ ਤਿੰਨ ਸੌ ਦੇ ਕਰੀਬ ਹੋ ਗਏ ਸਰ ਕੱਲ੍ਹ
ਹਾਂ ਹਾਂ,
ਹੁਣ ਤੱਕ ਕਰ ਚੁੱਕੇ ਆ ਸਰ।
ਨਾ ਨਾ, ਕੋਈ ਨਹੀਂ ਬੇਟਾ, ਪਟਵਾਰੀਆਂ ਦੀ ਵੀ ਹਾਜ਼ਰੀ ਲਾ, ਪਟਵਾਰੀਆਂ ਦੀ ਹਾਜ਼ਰੀ ਲਾ ਸਾਰੇ, ਹਾਜ਼ਰੀ ਲਾਓ, ਸਾਰੇ ਪਟਵਾਰੀਆਂ ਦੀ ਹਾਜ਼ਰੀ ਲਾਓ।
ਵੀਹ ਸਾਡੇ ਕੋਲ ਐਪਲੀਕੇਸ਼ਨ ਆਈਆਂ ਪੁਰਾਣੇ।
ਯਾਰ, ਉੱਤੇ ਤੇ
ਧਾਲੀਵਾਲ ਸਾਹਿਬ ਦੇਖਣ ਨੂੰ ਮਿਲਿਆ
ਨਹੀਂ ਨਹੀਂ, ਅੱਜ ਅੱਜ
ਧਾਲੀਵਾਲ ਸਾਹਿਬ ਅੱਜ ਇੱਥੇ ਪਹੁੰਚੇ ਹੋ
ਦੇਖਣ ਨੂੰ ਮਿਲਿਆ
ਸੋ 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 ਕੋਈ ਗੱਲ ਨਹੀਂ।
ਜੀ?
ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੂਰੇ ਪੰਜਾਬ ਦੇ ਵਿੱਚ, ਸਾਡੇ ਕੋਲ ਇੱਕ ਬਾਰ-ਬਾਰ ਇਸ਼ੂ ਆਉਂਦਾ ਕਿ ਇੰਤਕਾਲਾਂ ਵਾਸਤੇ ਲੋਕਾਂ ਨੂੰ ਤਹਿਸੀਲਾਂ ਦੇ ਵਿੱਚ ਚੱਕਰ ਮਾਰਦੇ। ਜਦੋਂ ਚੱਕਰ ਮਾਰਦੇ ਆ, ਕਦੀ ਪਟਵਾਰੀ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਗਰਦੌਰ ਸਾਹਿਬ ਨਹੀਂ ਬੈਠੇ ਹੁੰਦੇ, ਕਦੀ ਤਹਿਸੀਲਦਾਰ ਸਾਹਿਬ ਨਹੀਂ ਬੈਠੇ ਹੁੰਦੇ। ਤੇ ਮਾਨ ਸਾਹਿਬ ਨੇ ਕਿਹਾ ਕਿ ਇੱਕੋ ਦਿਨ ਸਾਰੇ ਪਾਸੇ ਕੈਂਪ ਲਾ ਕੇ ਜਿੰਨੀਆਂ ਬਕਾਇਆ ਇੰਤਕਾਲ ਪੂਰੇ ਪੰਜਾਬ ਦੇ ਵਿੱਚ ਰਹਿੰਦੇ, ਉਹ ਸਾਰੀਆਂ ਮਤਲਬ ਜਿਹੜੀਆਂ ਕੰਪਲੀਟ ਕਰ ਦਿੱਤੀਆਂ ਨੇ। ਸੋ ਅੱਜ ਪੂਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ, ਸਾਰੇ ਪੰਜਾਬ, ਇਕੱਲੇ ਉੱਥੇ ਨਹੀਂ, ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਕੈਂਪ ਜਿਹੜੇ ਉਹ ਲੱਗੇ, ਔਰ ਕੈਂਪਾਂ ਦੇ ਵਿੱਚ ਜਿਹੜੇ ਬਕਾਇਆ ਇੰਤਕਾਲ ਉਹ ਅਸੀਂ ਕਰ ਰਹੇ। ਮੈਂ ਅਜਨਾਲੇ ਵੀ ਜਾ ਕੇ ਆਇਆ, ਰਾਜਾ ਸਾਂਸੀ ਵੀ ਜਾ ਕੇ ਆਇਆ, ਹੋਰ ਥਾਵਾਂ ਤੇ ਵੀ ਚੱਲਿਆ, ਇੱਥੇ ਵੀ ਦੇਖਿਆ। ਥੋੜਾ ਇਹਨਾਂ ਕੋ ਸਿਸਟਮ ਸਿਸਟਮੈਟਿਕਲੀ ਨਹੀਂਗਾ। ਬਾਕੀ ਚਲੋ ਗਰਦੌਰ ਵੀ ਆ ਜਾਂਦੇ, ਤਹਿਸੀਲਦਾਰ ਸਾਹਿਬ ਵੀ, ਪਟਵਾਰੀ ਵੀ ਹਾਜ਼ਰ ਨੇ। ਗੱਲ ਸਿਰਫ ਤੁਹਾਡੇ ਰਾਹੀਂ ਲੋਕਾਂ ਨੂੰ ਇਹ ਕਹਿਣ ਦੀ ਆ ਕਿ ਜੇ ਕਿਸੇ ਦਾ ਇੰਤਕਾਲ ਜਿਹੜਾ ਰਹਿੰਦਾ ਤੇ ਸੀਐਮ ਸਾਹਿਬ ਨੇ ਤੈਅ ਕੀਤਾ ਆਪਣਾ ਇੰਤਕਾਲ ਆ ਕੇ ਇੱਥੇ ਕਰਾਓ। ਜੇ ਉਹਨਾਂ ਨੂੰ ਕੋਈ ਪਟਵਾਰੀ ਪਰੇਸ਼ਾਨ ਕਰਦਾ, ਕੋਈ ਉਹਨਾਂ ਨੂੰ ਤਹਿਸੀਲ 'ਚ ਕੋਈ ਪ੍ਰੋਬਲਮ ਹੈ, ਤਹਿਸੀਲਦਾਰ ਸਾਹਿਬ ਕਰਦਾ, ਗਰਦੌਰ ਕਰਦਾ, ਤੇ ਉਹਨਾਂ ਨੂੰ ਮਤਲਬ ਜਿਹੜਾ ਉਹ ਸਾਨੂੰ ਦੱਸਿਆ ਜਾਵੇ। ਮੇਰਾ ਖਿਆਲ ਹੈ ਕਿ ਅੱਜ ਤੋਂ ਬਾਅਦ ਬਹੁਤ ਘੱਟ ਜਿਹੜੇ ਆ, ਮਤਲਬ ਅੱਜ ਤੋਂ ਬਾਅਦ ਬਹੁਤ ਘੱਟ। ਮੈਨੂੰ ਲੱਗਦਾ ਕਿ ਜਿੱਦਾਂ ਮੇਰੀ ਬਾਅਦ ਵੀ ਗੱਲ ਹੋਈ ਆ, ਮੈਨੂੰ ਲੱਗਦਾ ਕਿ ਅੱਜ ਅੱਸੀ ਪਰਸੈਂਟ ਬਕਾਇਆ ਜਿਹੜੇ ਮਤਲਬ ਕੇਸ ਆ, ਉਹ ਹੱਲ ਹੋ ਜਾਣਗੇ। ਦਸ ਵੀਹ ਪਰਸੈਂਟ ਜਿਹੜੇ ਰਹਿ ਗਏ, ਉਹ ਆਪਾਂ ਦੁਬਾਰਾ ਕੈਂਪ ਲਾ ਕੇ ਦੁਬਾਰਾ ਉਹਨਾਂ ਨੂੰ ਕਰ ਦਾਂਗੇ।
ਅੱਛਾ ਸਰ, ਸਰਕਾਰ ਵੱਲੋਂ ਬੜਾ ਵਧੀਆ।